ਬੀਬੀ ਹਰਸਿਮਰਤ ਕੌਰ ਬਾਦਲ ਨੇ ਭੇਤ ਖੋਲ ਦਿੱਤੇ। ਹੜ੍ਹਾਂ ਦੇ ਵਿੱਚ ਜਿਹੜੀ ਮਦਦ ਦੇ ਨਾਮ ਦੇ ਉੱਤੇ ਸੁਖਬੀਰ ਸਿੰਘ ਬਾਦਲ ਵੱਲੋਂ ਜਿਹੜੇ ਪੈਸੇ ਵੰਡੇ ਜਾ ਰਹੇ ਸੀ, ਉਹ ਕਿਸ ਦਾ ਪੈਸਾ ਸੀ, ਕਿੱਥੋਂ ਆਇਆ ਉਹ ਪੈਸਾ, ਕੱਲੀ ਕੱਲੀ ਗੱਲ ਦਾ ਅੱਜ ਬੀਬਾ ਹਰਸਿਮਰਤ ਕੌਰ ਬਾਦਲ ਨੇ ਭੇਤ ਖੋਲ ਕੇ ਰੱਖ ਦਿੱਤਾ। ਦੋਸ਼ ਲੱਗੇ ਸੀ ਕਿ ਸ਼੍ਰੋਮਣੀ ਕਮੇਟੀ ਦਾ ਜਿਹੜਾ ਪੈਸਾ ਸੀ, ਡੀਜ਼ਲ ਜਿਹੜਾ ਵੰਡਿਆ ਗਿਆ ਬੰਨਾਂ ਦੇ ਉੱਤੇ, ਕਿਤੇ 1000 ਲੀਟਰ, ਕਿਤੇ 2000 ਲੀਟਰ, ਕਿਤੇ 2 ਲੱਖ, ਕਿਤੇ 2.5 ਲੱਖ ਬੰਨਾਂ ਨੂੰ ਪੱਕੇ ਕਰਨ ਦੇ ਲਈ, ਉਹ ਕਿਸ ਦਾ ਪੈਸਾ ਸੀ? ਸਵਾਲ ਉੱਠਣੇ ਸ਼ੁਰੂ ਹੋ ਗਏ ਸੀ, ਕਿਉਂਕਿ ਪਹਿਲਾਂ ਅਕਾਲੀ ਦਲ ਇਹ ਗੱਲ ਪ੍ਰਚਾਰ ਰਿਹਾ ਸੀ ਵੱਡੇ ਪੱਧਰ ਤੇ, ਕਿਉਂਕਿ 2027 ਦੇ ਇਲੈਕਸ਼ਨ ਦੇ ਵਿੱਚ ਉਹਨਾਂ ਨੂੰ ਲੱਗਦਾ ਸੀ ਕਿ ਸਾਡੇ ਕੋਲੇ ਮੌਕਾ, ਲੋਕਾਂ ਨੇ ਸਾਨੂੰ 2017 ਚ ਨਕਾਰਤਾ, ਲੋਕਾਂ ਨੇ ਸਾਨੂੰ 2022 ਦੇ ਵਿੱਚ ਨਕਾਰਤਾ, ਸਾਡੇ ਕੋਲੇ ਮੌਕਾ, ਅਸੀਂ ਆਪਣਾ ਜਿਹੜਾ ਲੋਕਾਂ ਦੇ ਦਿਲਾਂ ਦੇ ਵਿੱਚ ਆਪਣੀ ਜਿਹੜੀ ਥਾਂ ਬਣਾ ਸਕੀਏ। ਇਸ ਕਰਕੇ ਉਹਨਾਂ ਵੱਲੋਂ ਪੂਰਾ ਜ਼ੋਰ ਲਾਇਆ ਜਾ ਰਿਹਾ ਸੀ, ਪੂਰੀ ਤਰ੍ਹਾਂ ਦੇ ਨਾਲ ਮਿਹਨਤ ਕੀਤੀ ਜਾ ਰਹੀ ਸੀ। ਬੰਨਾਂ ਦੇ ਉੱਤੇ ਜਾ ਕੇ, ਬੰਨਾਂ ਦੇ ਉੱਤੇ ਪਹੁੰਚ ਕੇ ਕਿਤੇ ਤੇਲ ਵੰਡਿਆ ਜਾ ਰਿਹਾ ਸੀ, ਕਿਤੇ ਪੈਸੇ ਵੰਡੇ ਜਾ ਰਹੇ ਸੀ, ਕਿਤੇ ਸੁੱਕਾ ਰਸ਼ਦ ਵੰਡਿਆ ਜਾ ਰਿਹਾ ਸੀ, ਮੱਛਰਦਾਨੀਆਂ ਵੰਡੀਆਂ ਜਾ ਰਹੀਆਂ ਸੀ, ਤਰਪਾਲ ਵੰਡੇ ਜਾ ਰਹੇ ਸੀ ਆਪਣੇ ਜਿਹੜੇ ਵਰਕਰ ਆ, ਕਿਉਂਕਿ ਇਹ ਗੱਲ ਸਾਰੇ ਪੰਜਾਬ ਨੂੰ ਪਤਾ ਕਿ ਅਕਾਲੀ ਦਲ ਲੰਮਾ ਸਮਾਂ ਸੱਤਾ ਦੇ ਵਿੱਚ ਰਿਹਾ ਤੇ ਜੇਕਰ ਸਭ ਤੋਂ ਜ਼ਿਆਦਾ ਸਰਗਰਮ ਵਰਕਰ, ਧਨਾਢ ਵਰਕਰ ਕਿਸੇ ਪਾਰਟੀ ਦੇ ਕੋਲ ਆ ਤੇ ਉਹ ਅਕਾਲੀ ਦਲ ਕੋਲ ਆ, ਖਾਸ ਕਰਕੇ ਜ਼ਿਮੀਂਦਾਰ ਵਰਗ ਅਕਾਲੀ ਦਲ ਦੇ ਕੋਲ ਆ। ਇਸ ਕਰਕੇ ਆਪਣੇ ਵਰਕਰਾਂ ਨੂੰ, ਆਪਣੇ ਜਿਹੜੇ ਹਲਕਾ ਇੰਚਾਰਜ, ਉਹਨਾਂ ਦੀਆਂ ਡਿਊਟੀਆਂ ਲਗਾਈਆਂ ਗਈਆਂ ਸੀ ਕਿ ਲੋਕਾਂ ਕੋਲੇ ਪਹੁੰਚੋ, ਲੋਕਾਂ ਦੀ ਸਹਾਇਤਾ ਕਰੋ, ਦੱਸੋ ਅਕਾਲੀ ਦਲ ਤੁਹਾਡੀ ਹੈਲਪ ਕਰ ਰਿਹਾ। ਇਸ ਦੇ ਨਾਲ ਮੈਸੇਜ ਜਾਊਗਾ ਲੋਕਾਂ ਨੂੰ ਕਿ ਪੰਜਾਬ ਦੇ ਵਿੱਚ ਅਕਾਲੀ ਦਲ ਇੱਕੋ ਇੱਕ ਪਾਰਟੀ ਆ, ਖੇਤਰੀ ਪਾਰਟੀ, ਜਿਹੜੀ ਆਪਣੇ ਲੋਕਾਂ ਦੀ ਸਾਰ ਲੈ ਰਹੀ ਆ। ਦੂਜੇ ਪਾਸੇ ਕਟਾਸ਼ ਕਰ ਰਹੇ ਸੀ ਮੁੱਖ ਮੰਤਰੀ ਭਗਵੰਤ ਮਾਨ ਦੇ ਉੱਤੇ ਕਿ ਸਰਕਾਰ ਦੀ ਅਣਗਹਿਲੀ ਕਰਕੇ ਜਿਹੜੇ ਇਹ ਬੰਨ ਇਹ ਕਮਜ਼ੋਰ ਰਹਿ ਗਏ, ਘਪਲੇ ਹੋ ਗਏ ਤੇ ਹੜ੍ਹ ਆ ਗਏ। ਹੜ੍ਹਾਂ ਨੇ ਪੰਜਾਬ ਦੇ ਲੋਕਾਂ ਦਾ ਜੀਵਨ ਜਿਹੜਾ ਉਹ ਅਸਤ-ਵਸਤ ਕਰਕੇ ਰੱਖ ਦਿੱਤਾ, ਤਹਿਸ ਨਹਿਸ ਕਰਕੇ ਰੱਖ ਦਿੱਤਾ। ਇਸ ਕਰਕੇ ਉਦੋਂ ਬਾਅਦ ਜਦੋਂ ਕਿਸੇ ਵਿਰੋਧੀ ਪਾਰਟੀ ਦੇ ਉੱਤੇ ਤੁਸੀਂ ਐਲੀਗੇਸ਼ਨ ਲਾਉਣੇ ਆ, ਜਿਹੜੀ ਸੱਤਾਧਾਰੀ ਸਰਕਾਰ ਹੁੰਦੀ ਆ, ਦੂਜੇ ਪਾਸੋਂ ਪਲਟਵਾਰ ਆਉਣਾ ਜਿਹੜਾ ਉਹ ਲਾਜ਼ਮੀ ਸੀ ਤੇ ਉਹਨਾਂ ਨੇ ਉਹ ਚੀਜ਼ ਦੀ ਘੋਖ ਕੀਤੀ। ਪਤਾ ਲੱਗਾ, ਕਿਉਂਕਿ ਪਹਿਲਾਂ ਇਹ ਪ੍ਰਚਾਰਿਆ ਜਾ ਰਿਹਾ ਸੀ ਕਿ ਜਿੰਨਾ ਪੈਸਾ, ਜਿੰਨਾ ਤੇਲ ਆ, ਸੁਖਬੀਰ ਬਾਦਲ ਆਪਦੀ ਜੇਬ ਦੇ ਵਿੱਚੋਂ ਦੇ ਰਿਹਾ, ਕਿਉਂਕਿ ਵੱਡਾ ਕਾਰੋਬਾਰੀ ਆ, ਅਮੀਰ ਘਰਾਣਾ। ਪਰ ਬਾਅਦ ਦੇ ਵਿੱਚ ਜਦੋਂ ਸਰਕਾਰ ਨੇ ਇਸ ਚੀਜ਼ ਦੇ ਉੱਤੇ, ਮੁੱਖ ਮੰਤਰੀ ਭਗਵੰਤ ਮਾਨ ਨੇ ਤੇ ਬਾਗੀ ਧੜੇ ਦੇ ਸ਼੍ਰੋਮਣੀ ਅਕਾਲੀ ਦਲ ਦੇ ਜਿਹੜਾ ਪੰਥਕ ਸੁਧਾਰ ਲਹਿਰ ਦੇ ਪ੍ਰਧਾਨ ਬਣੇ ਆ ਜਥੇਦਾਰ ਹਰਪ੍ਰੀਤ ਸਿੰਘ ਵੱਲੋਂ ਉਹਨਾਂ ਨੂੰ ਕਿਹਾ ਗਿਆ ਕਿ ਪੈਸਾ ਸ਼੍ਰੋਮਣੀ ਕਮੇਟੀ ਦਾ, ਸੰਗਤ ਦਾ ਪੈਸਾ, ਗੁਰਦੁਆਰਿਆਂ ਦੇ ਵਿੱਚੋਂ ਪੈਸਾ ਇਕੱਠਾ ਕਰਕੇ ਇਹ ਜਿਹੜੇ ਲੋਕ ਆਪਣਾ ਨਾਮ ਬਣਾਉਣ ਦੇ ਲਈ, ਆਪਣੇ ਆਪ ਨੂੰ ਲੋਕਾਂ ਦਾ ਆਪਣਾ ਅਕਸ ਸੁਧਾਰਨ ਦੇ ਲਈ ਇਹ ਲੋਕ ਜਿਹੜਾ ਵੱਡੀ ਪੱਧਰ ਦੇ ਉੱਤੇ ਮਿਸਯੂਜ਼ ਕਰ ਰਹੇ ਆ। ਸ਼੍ਰੋਮਣੀ ਕਮੇਟੀ ਦੇ ਮੈਂਬਰ ਵੀ ਨਹੀਂ ਗੇ ਸੁਖਬੀਰ ਬਾਦਲ, ਤੇ ਇਹਨਾਂ ਨੂੰ ਕਿਹਨੇ ਹੱਕ ਦਿੱਤਾ ਕਿ ਇਹ ਪੈਸਾ ਸੰਗਤ ਦਾ ਇਸ ਤਰੀਕੇ ਦੇ ਨਾਲ ਵੰਡ ਸਕਣ? ਇੱਥੋਂ ਤੱਕ ਐਲੀਗੇਸ਼ਨ ਲੱਗ ਗਏ। ਮੁੱਖ ਮੰਤਰੀ ਨੇ ਇਹ ਵੀ ਗੱਲ ਕਹਿਤੀ ਕਿ ਜੇ 100, 50, 10, 20 ਦੀ ਗੁੱਟੀ ਲੈਣੀ ਹੋਵੇ, ਬੈਂਕਾਂ ਦੇ ਵਿੱਚੋਂ ਵੀ ਇੰਨੇ ਜਿਹੜੇ ਪੈਸੇ ਆ ਇਹ ਨਹੀਂ ਮਿਲਦੇ, ਗੁਰਦੁਆਰਿਆਂ ਦੀ ਗੋਲਕ ਦਾ ਪੈਸਾ ਵੰਡ ਰਹੇ ਆ। ਦੂਜੇ ਪਾਸੇ ਅਰਸ਼ਦੀਪ ਸਿੰਘ ਕਲੇਰ ਸਾਹਮਣੇ ਆਏ, ਉਹਨਾਂ ਨੇ ਆਖਿਆ ਕਿ ਸੁਖਬੀਰ ਸਿੰਘ ਬਾਦਲ ਇੱਕ ਟਰਾਂਸਪੋਰਟਰ ਆ, ਇਸ ਕਰਕੇ ਜੇਕਰ ਕਿਸੇ ਕੋਲ ਵੀ ਪੈਸਾ ਦੀ ਜੇਕਰ ਟੁੱਟੇ ਪੈਸੇ ਚਾਹੀਦੇ ਹੋਣ, ਜੇ 10, 20, 50, 100 ਦੀ ਗੁੱਟੀ ਚਾਹੀਦੀ ਹੋਵੇ ਤੇ ਟਰਾਂਸਪੋਰਟਰਾਂ ਤੋਂ ਜਿਹੜਾ ਜ਼ਿਆਦੇ ਇਸ ਤਰੀਕੇ ਦੇ ਨੋਟ ਹੋਰ ਕਿੱਥੋਂ ਮਿਲ ਸਕਦੇ ਆ, ਸਾਡੇ ਤੋਂ ਬੈਂਕਾਂ ਵਾਲੇ ਲੈਂਦੇ ਆ। ਉਹਨਾਂ ਨੇ ਪਲਟਵਾਰ ਕੀਤਾ। ਉਹ ਬੀਬਾ ਜੀ ਨੇ ਇਹ ਗੱਲ ਠੋਕ ਕੇ ਕਹੀ ਕਿ ਹਰਸਿਮਰਤ ਕੌਰ ਬਾਦਲ ਨੇ ਕਿ ਸਿੱਖਾਂ ਦੀ ਸੰਸਥਾ ਭਾਵੇਂ ਸ਼੍ਰੋਮਣੀ ਕਮੇਟੀ ਆ, ਉਹਨਾਂ ਨੇ ਆਪਣਾ ਪੈਸਾ ਵੰਡਿਆ, ਸੁਖਬੀਰ ਸਿੰਘ ਬਾਦਲ ਲੋਕ ਹਿਤੈਸ਼ੀ।